ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਜੋ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ, ਰਹਿਮਤਾਂ ਕੀਤੀਆਂ ਨੇ। ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣ ਤੋਂ ਉਪਰੰਤ ਆਪਣੇ ਚਰਨਾਂ ਵਿੱਚ ਬੈਠਣ ਦਾ ਸਾਨੂੰ ਸਭਨਾਂ ਨੂੰ ਜੋ ਸੁਭਾਗ ਸਮੇਂ ਦੀ ਪ੍ਰਾਪਤੀ ਬਖਸ਼ੀ ਹੈ। ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਦੇ ਸਦਕਾ ਆਪਾਂ ਬਾਣੀ ਨੂੰ ਪੜ੍ਹਿਆ ਹੈ, ਬਾਣੀ ਨੂੰ ਸਰਵਣ ਕੀਤਾ ਹੈ। ਆਓ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਪਿਆਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਜਿਹੜੀ ਆਪਾਂ ਵਿਚਾਰ ਕੀਤੀ ਹੈ ਹਿੰਨਮਾਣਿਆਂ ਦੇ ਮਾਨ, ਕੱਲ ਆਪਾਂ ਬੇਨਤੀ ਕੀਤੀ ਵੀ ਜਦੋਂ ਦੁਨੀਆ ਦੇ ਲੋਕ ਕਿਸੇ ਨੂੰ ਮਾਣ ਦੇਣਾ ਛੱਡ ਦੇਣ ਨਾ, ਕਿਉਂਕਿ ਮਾਣ ਉਨੇ ਸਮੇਂ ਤੱਕ ਹੋ ਸਕਦਾ ਹੈ, ਸਤਿਕਾਰ ਉਨੇ ਸਮੇਂ ਤੱਕ ਹੋ ਸਕਦਾ ਹੈ ਜਦੋਂ ਤੱਕ ਤੁਹਾਡੀ ਜੇਬ ਦੇ ਵਿੱਚ ਕੋਈ ਧੇਲਾ ਹੈ, ਤਾਂ ਜਾਂ ਕਿਸੇ ਉੱਚੇ ਘਰਾਣੇ ਦੇ ਨਾਲ ਤੁਸੀਂ ਸੰਬੰਧ ਰੱਖਣ ਵਾਲੇ ਹੋ, ਉੱਚੀ ਜਾਤੀ ਦੇ ਨਾਲ ਸੰਬੰਧ ਰੱਖਣ ਵਾਲੇ ਹੋ, ਤੇ ਲੋਕ ਉਸ ਜਗ੍ਹਾ ਦੇ ਉੱਤੇ ਤੁਹਾਡਾ ਫਿਰ ਸਤਿਕਾਰ ਕਰਦੇ ਨੇ, ਲੋਕ ਮਾਣ ਕਰਦੇ ਨੇ, ਆਪਣੇ ਕੋਲ ਆ ਕੇ ਬਿਠਾਉਂਦੇ ਨੇ। ਪਰ ਜਿਸ ਦਿਨ ਜੇਬ ਦੇ ਵਿੱਚੋਂ ਹਜੇ ਧੇਲਾ ਥੱਲੇ ਡਿੱਗਾ ਨਹੀਂ ਹੁੰਦਾ ਤੇ ਲੋਕਾਂ ਦੀ ਜ਼ੁਬਾਨ ਦੇ ਵਿੱਚੋਂ ਜਿਹੜਾ ਸਤਿਕਾਰ ਹੈ, ਕਈ ਵਾਰੀ ਸਤਿਕਾਰ ਵੀ ਘਟ ਜਾਂਦਾ ਹੈ। ਤੇ ਮੇਰੇ ਸਤਿਗੁਰਾਂ ਨੇ ਇਹ ਬਚਨ ਆਖਿਆ, ਕਹਿਣ ਲੱਗੇ ਵੀ ਜਿਹਨੂੰ ਦੁਨੀਆ ਸਤਿਕਾਰ ਦੇਣਾ ਛੱਡ ਦਿੰਦੀ ਹੈ ਨਾ, ਇਹ ਮਾਲਕ ਪਰਮਾਤਮਾ ਫਿਰ ਜਦੋਂ ਉਹ ਪਰਮਾਤਮਾ ਦਾ ਪੱਲਾ ਪਕੜਦਾ, ਫਿਰ ਮਾਲਕ ਕਿਰਪਾ ਕਰਕੇ ਅਜਿਹਾ ਮਾਣ ਦਿੰਦਾ ਹੈ, ਰਹਿੰਦੀ ਦੁਨੀਆ ਤੱਕ ਫਿਰ ਉਹਦਾ ਸਤਿਕਾਰ ਹੁੰਦਾ ਰਹਿੰਦਾ ਹੈ। ਤੇ ਦੂਸਰੀ ਫਿਰ ਫਰਿਆਦ ਕਰਨੇ ਆ, ਸੱਚੇ ਪਾਤਸ਼ਾਹ, ਜਿਸ ਜਗ੍ਹਾ ਦੇ ਉੱਤੇ ਤੁਸੀਂ ਮਾਣ ਬਖਸ਼ਦੇ ਪਏ ਹੋ, ਉਹਦੇ ਨਾਲ ਕਿਰਪਾ ਕਰੋ ਹਿੰਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਤਾਣ ਦਾ ਅਰਥ ਹੁੰਦਾ ਹੈ ਬਲ। ਇੱਕ ਗੱਲ ਦਾ ਧਿਆਨ ਰੱਖਿਆ ਜੀ, ਜਦੋਂ ਦੁਨੀਆ ਦੇ ਵਿੱਚ ਬੰਦੇ ਨੂੰ ਬਲ ਮਿਲਦਾ ਹੈ ਨਾ, ਤਾਕਤ ਮਿਲਦੀ ਹੈ, ਉਹ ਤਾਕਤ ਕਿਸੇ ਤਰ੍ਹਾਂ ਦੀ ਹੋ ਸਕਦੀ ਹੈ, ਕਿਸੇ ਕੁਰਸੀ ਦੀ ਹੋ ਸਕਦੀ ਹੈ, ਨੌਕਰੀ ਦੀ ਹੋ ਸਕਦੀ ਹੈ, ਪਾਵਰ ਦੀ ਹੋ ਸਕਦੀ ਹੈ, ਪੈਸੇ ਦੀ ਹੋ ਸਕਦੀ ਹੈ। ਕਈ ਵਾਰੀ ਇਦਾਂ ਹੁੰਦਾ ਵੀ ਉਹ ਆਪਣੀ ਤਾਕਤ ਦੀ ਜਿਹੜੀ ਵਰਤੋਂ ਹੈ ਉਹ ਗਲਤ ਕਰਨੀ ਸ਼ੁਰੂ ਕਰ ਦਿੰਦਾ ਹੈ। ਆਪਣੀ ਤਾਕਤ ਦੇ ਨਾਲ ਲੋਕਾਂ ਨੂੰ ਡਰਾਉਣਾ ਸ਼ੁਰੂ ਕਰ ਦਿੰਦਾ ਹੈ, ਲੋਕਾਂ ਦੇ ਵਿੱਚ ਭੈ ਪੈਦਾ ਕਰਨਾ ਸ਼ੁਰੂ ਕਰ ਦਿੰਦਾ ਹੈ। ਉੱਚੀ ਪਦਵੀ ਹੋਵੇ ਤੇ ਲੋਕਾਂ ਨੂੰ ਆਖਦਾ ਵੀ ਤੁਸੀਂ ਮੇਰਾ ਸਤਿਕਾਰ ਕਰੋ। ਲੋਕਾਂ ਦੇ ਮਨਾਂ ਦੇ ਵਿੱਚ ਡਰਾਵਾ ਬਣਾ ਕੇ ਰੱਖਦਾ, ਆਪਣੀ ਸੁਸਾਇਟੀ ਦੇ ਵਿੱਚ, ਜਿਸ ਸੁਸਾਇਟੀ ਦੇ ਵਿੱਚ ਰਹਿੰਦਾ ਹੋਵੇਗਾ, ਆਲੇ ਦੁਆਲੇ ਦੇ ਵਿੱਚ ਜੇਕਰ ਕੋਈ ਗਰੀਬ ਮਨੁੱਖ ਰਹਿੰਦਾ ਹੋਵੇਗਾ ਤੇ ਉਹਦੇ ਉੱਤੇ ਆਪਣਾ ਉਹ ਬਲ ਦੀ ਵਰਤੋਂ ਕਰੇਗਾ, ਮਾੜਾ ਬੋਲੇਗਾ, ਅਨੇਕਾਂ ਤਰ੍ਹਾਂ ਦਾ ਭਾਵ ਕਿਸੇ ਵੀ ਤਰ੍ਹਾਂ ਦਾ ਲਾ ਲਓ। ਪਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਵੀ ਜਦੋਂ ਅਸੀਂ ਮਾਲਕ ਦੇ ਕੋਲ ਅਰਦਾਸ ਕਰਦੇ ਹਾਂ ਨਾ, ਮਾਲਕ ਦਾ ਬਲ ਇਹੋ ਜਿਹਾ ਵੀ ਜਿਸ ਨੂੰ ਮਾਲਕ ਬਲ ਬਖਸ਼ ਦੇਵੇ, ਉਹ ਰਹਿੰਦੀ ਦੁਨੀਆ ਤੱਕ ਮਾਲਕ ਦੇ ਬਲ ਦੇ ਨਾਲ ਸਦਾ ਹੀ ਜਿਉਂਦਾ ਰਹਿੰਦਾ ਹੈ। ਦੁਨੀਆ ਦਾ ਬਲ ਖਤਮ ਹੋ ਸਕਦਾ ਹੈ, ਪੈਸੇ ਜੇਬ ਦੇ ਵਿੱਚ ਨੇ, ਮੈਂ ਪਹਿਲਾਂ ਬੇਨਤੀ ਕੀਤੀ, ਖਤਮ ਹੋ ਸਕਦੇ ਨੇ। ਕਿਸੇ ਪਦਵੈ ਕੋਈ ਤੁਸੀਂ ਕੁਰਸੀ ਤੇ ਬੈਠੇ ਹੋ, ਕੁਰਸੀ ਖਤਮ ਹੋ ਸਕਦੀ ਹੈ, ਤੁਹਾਡੇ ਕੋਲੋਂ ਖੁੱਸ ਕੇ ਦੂਸਰੇ ਕੋਲ ਜਾ ਸਕਦੀ ਹੈ। ਪਰ ਜਦੋਂ ਮਾਲਕ ਬਲ ਦੇਣ ਦੇ ਉੱਤੇ ਆਵੇ ਤੇ ਉਸ ਸਮੇਂ ਕਿਰਪਾ ਕੀ ਕਰਦਾ ਹੈ ਵੀ ਮਾਲਕ ਆਪ ਸਹਾਈ ਹੁੰਦਾ ਜੇ। ਸਤਿਗੁਰਾਂ ਦੀ ਬਾਣੀ ਨੂੰ ਤੁਸੀਂ ਪੜ੍ਹ ਕੇ ਵੇਖੋ, ਦੋ ਦੋ ਬਚਨ ਮੈਂ ਆਪ ਜੀ ਦੇ ਸਨਮੁਖ ਰੱਖਾਂਗਾ। ਇੱਕ ਪਾਸੇ ਉਹ ਨੇ ਵੀ ਜਿਨ੍ਹਾਂ ਦੇ ਕੋਲ ਦੁਨੀਆ ਦਾ ਬੜਾ ਬਲ ਹੈ, ਤੇ ਦੂਜੇ ਪਾਸੇ ਉਹ ਨੇ ਵੀ ਜਿਹੜੇ ਨਿਮਾਣੇ ਜੇ ਹੋ ਕੇ ਮਾਲਕ ਦੇ ਦਰ ਦੇ ਉੱਤੇ ਨਿਤਾਣੇ ਜੇ ਹੋ ਕੇ ਬੇਨਤੀ ਇਹ ਕਰਦੇ ਪਏ ਨੇ, ਮਾਲਕਾ ਤੇਰੇ ਤੇ ਮਾਣ ਹੈ, ਤੂੰ ਸਤਿਕਾਰ ਦਿਵਾਉਣ ਵਾਲਾ ਤੇ ਤੂੰ ਹੀ ਬਲ ਦੇਣ ਵਾਲਾ ਜੀ। ਪਹਿਲਾਂ ਆਪਾਂ ਜ਼ਿਕਰ ਕਰਾਂਗੇ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ। ਉਹ ਕਹਿੰਦੇ ਬਾਦਸ਼ਾਹ ਨੂੰ ਪਤਾ ਲੱਗਾ ਵੀ ਉਹਦੀ ਮੌਤ ਨੇੜੇ ਹੈ, ਤੇ ਮੌਤ ਹੋਣੀ ਵੀ ਕਿਹਦੇ ਨਾਲ ਹੈ, ਵੀ ਕੀੜੀ ਦੇ ਲੜਨ ਦੇ ਨਾਲ ਮੌਤ ਹੋਣੀ ਹੈ। ਤਾਂ ਉਹਨੇ ਕੀ ਕੀਤਾ ਵੀ ਰਾਤੋਂ ਰਾਤ ਬੰਦਿਆਂ ਨੂੰ ਲਾ ਕੇ ਉਹਨੇ ਪਾਣੀ ਦੇ ਵਿੱਚ ਇੱਕ ਮਹਿਲ ਤਿਆਰ ਕਰ ਦਿੱਤਾ, ਪਾਣੀ ਦੇ ਵਿੱਚ। ਤੇ ਉਸ ਮਹਿਲ ਦੇ ਵਿੱਚ ਇੰਨੀ ਕੁ ਡੂੰਘਾਈ ਦੇ ਵਿੱਚ ਜਿਹੜੇ ਅਨੇਕਾਂ ਜਿਹੜੇ ਵਿੱਚ ਦਰਵਾਜ਼ੇ ਲਾ ਦਿੱਤੇ, ਕਮਰਿਆਂ ਦੇ ਵਿੱਚ ਨਿੱਕੇ ਨਿੱਕੇ ਦਰਵਾਜ਼ੇ, ਪਹਿਲਾਂ ਇੱਕ ਦਰਵਾਜ਼ਾ, ਦੂਜਾ ਦਰਵਾਜ਼ਾ, ਤੀਜਾ ਦਰਵਾਜ਼ਾ। ਕਹਿੰਦੇ ਵੀ ਜਿਹੜਾ ਲਾਸਟ ਦੇ ਵਿੱਚ ਕਮਰਾ ਸੀ ਨਾ, ਰੂਮ ਦੇ ਵਿੱਚ ਰੂਮ ਸੀ, ਉਹਦੇ ਵਿੱਚ ਉਹ ਆਪ ਰਹਿਣਾ ਸ਼ੁਰੂ ਕਰ ਦਿੱਤਾ। ਕਹਿੰਦਾ ਵੀ ਹੁਣ ਮੈਂ ਵੇਖਦਾ ਵਾਂ ਕਿਵੇਂ ਕੋਈ ਮੈਨੂੰ ਮਾਰ ਸਕਦਾ, ਮੌਤ ਕਿਵੇਂ ਆਵੇਗੀ। ਤੇ ਬਾਹਰ ਜਿਹੜੇ ਦਰਵਾਜ਼ੇ ਸਨ, ਦਰਵਾਜ਼ਿਆਂ ਦੇ ਉੱਤੇ ਪਹਿਰੋਕਾਰ ਵੀ ਲਾ ਦਿੱਤੇ, ਉਹਦੇ ਉੱਤੇ ਜਿਹੜੇ ਸਨ ਸਿਪਾਹੀ ਖਿਲਾਰ ਦਿੱਤੇ, ਅਹਿਲਕਾਰ ਲਾ ਦਿੱਤੇ ਵੀ ਜੇਕਰ ਕੋਈ ਆਉਂਦਾ ਵੀ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਹੈ, ਕੋਈ ਵੀ ਚੀਜ਼ ਤੁਹਾਨੂੰ ਨਜ਼ਰੀ ਆਉਂਦੀ ਵਿਖਦੀ ਹੈ ਵੀ ਤੁਸੀਂ ਅੰਦਰ ਨਹੀਂ ਆਉਣ ਦੇਣੀ।
ਪੂਰਾ ਤਾਮਝਾਮ ਕਰ ਲਿਆ, ਪ੍ਰਬੰਧ ਕਰ ਲਿਆ, ਫੌਜਾਂ ਇੱਕ ਪਾਸੇ ਲਾ ਦਿੱਤੀਆਂ ਨੇ, ਸ਼ੀਸ਼ੇ ਦਾ ਮਹਿਲ ਤਿਆਰ ਕਰ ਲਿਆ, ਪਾਣੀ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਤੇ ਇਥੋਂ ਤੱਕ ਜੇਕਰ ਕੋਈ ਖਾਣ ਦੇ ਲਈ ਚੀਜ਼ ਵੀ ਆ ਰਹੀ ਹੈ, ਖਾਣ ਦੇ ਲਈ ਵੀ ਪਹਿਲਾਂ ਚੰਗੀ ਤਰ੍ਹਾਂ ਉਹਦੀ ਪੜਤਾਲ ਕੀਤੀ ਜਾਂਦੀ ਹੈ ਵੀ ਇਹਦੇ ਵਿੱਚ ਕੋਈ ਚੀਜ਼ ਤਾਂ ਨਹੀਂ, ਕੋਈ ਕੀੜਾ, ਕੋਈ ਪਤੰਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਨਿੱਕੀ ਜਿਹੀ ਕੋਈ ਚੀਜ਼ ਤਾਂ ਨਹੀਂ ਜਿਹਦੇ ਨਾਲ ਬਾਦਸ਼ਾਹ ਦੀ ਮੌਤ ਹੋਵੇ, ਕਿਉਂਕਿ ਪੈਸਾ ਬੜਾ ਸੀ। ਮਨ ਦੇ ਵਿੱਚ ਹੰਕਾਰ ਸੀ ਵੀ ਸ਼ਾਇਦ ਕਿਤੇ ਇਸ ਪੈਸੇ ਦੇ ਬਲ ਦੇ ਨਾਲ ਮੈਂ ਮੌਤ ਨੂੰ ਖਰੀਦ ਲਵਾਂ, ਮੌਤ ਤੋਂ ਬਚ ਸਕਾਂ। ਅਗਲੀ ਸਵੇਰ ਹੋਈ, ਹੁਣ ਹਰ ਰੋਜ਼ ਇੱਕ ਜਿਹੜੀ ਮਾਲਣ ਹੈ ਨਾ, ਉਹ ਮਾਲਣ ਹੁੰਦੀ ਸੀ ਵੀ ਫੁੱਲ ਲੈ ਕੇ ਉਹਦੇ ਕੋਲ ਹਰ ਰੋਜ਼ ਉਹਨੇ ਰੱਖਣੇ, ਨਮਸਕਾਰ ਕਰਨੇ। ਉਹਨੇ ਮਾਲਣ ਉੱਠੀ ਅੱਜ ਸਵੇਰੇ, ਉਹਨੇ ਬਾਗ ਦੇ ਵਿੱਚ ਗਈ, ਸੋਹਣੇ ਸੋਹਣੇ ਜਿਹੜੇ ਫੁੱਲ ਨੇ ਫੁੱਲ ਤੋੜੇ, ਬਗੀਚੀ ਦੇ ਵਿੱਚੋਂ ਇੱਕ ਗੁਲਦਸਤਾ ਜਿਹਾ ਤਿਆਰ ਕੀਤਾ ਤੇ ਗੁਲਦਸਤੇ ਨੂੰ ਆਪਣੇ ਹੱਥ ਦੇ ਵਿੱਚ ਪਕੜਿਆ। ਤੇ ਜਿਵੇਂ ਸਿਪਾਹੀ ਚੈੱਕ ਕਰਦੇ ਜਾ ਰਹੇ ਨੇ ਵੀ ਸਿਪਾਹੀਆਂ ਨੇ ਚੈੱਕ ਕੀਤਾ ਵੀ ਅੰਦਰ ਜਾਣ ਦਿੱਤਾ, ਕਿਉਂਕਿ ਹਰ ਰੋਜ਼ ਹੁੰਦੀ ਸੀ ਉਹ, ਭਰੋਸਾ ਸੀ ਉਹਦੇ ਉੱਤੇ, ਵਿਸ਼ਵਾਸ ਸੀ ਰਾਜੇ ਨੂੰ ਆ। ਤੇ ਹੋਇਆ ਕੀ ਵੀ ਕਹਿੰਦੇ ਵੀ ਜਦੋਂ ਉਸ ਮਾਲਣ ਨੇ ਜਾ ਕੇ ਆਪਣਾ ਫੁੱਲਾਂ ਦਾ ਗੁਲਦਸਤਾ ਰਾਜੇ ਦੇ ਪੈਰਾਂ ਦੇ ਵਿੱਚ ਰੱਖਿਆ ਨਾ, ਤੇ ਰਾਜਾ ਫੁੱਲ ਚੁੱਕ ਕੇ ਸੁੰਘਣ ਲੱਗਾ ਤੇ ਉਹਦੇ ਵਿੱਚੋਂ ਇੱਕ ਪਤੰਗਾ ਨਿਕਲਿਆ, ਉਹ ਨਾਲੋਂ ਨਾਲ ਨੱਕ ਤੇ ਲੜਿਆ ਤੇ ਨਾਲੋਂ ਨਾਲ ਮੌਤ ਹੋ ਗਈ। ਇਹ ਧੰਨ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਦਾ ਬਚਨ ਹੈ। ਉਹ ਕਹਿੰਦੇ ਬਹੁ ਜਤਨ ਕਰਤਾ ਬਲਵੰਤਕਾਰੀ। ਕਹਿਣ ਲੱਗੇ ਬੜਾ ਬੰਦਾ ਯਤਨ ਕਰਦਾ ਹੈ, ਜਦੋਂ ਬੰਦਾ ਬਲਵਾਨ ਹੋਵੇ ਨਾ, ਆਪਣੇ ਧਨ ਦੀ ਬੜੀ ਵਰਤੋਂ ਕਰਦਾ ਹੈ। ਸੇਵੰਤ ਸੂਰਾ ਚਤੁਰ ਦਿਸ਼ਾ, ਵੀ ਬੜਾ ਵੱਡਾ ਸੂਰਮਾ ਵੀ ਹੈ, ਹੁਣ ਬਲਵਾਨ ਵੀ ਬੜਾ ਵੱਡਾ ਹੈ। ਇੱਕ ਪਾਸੇ ਪੈਸੇ ਦਾ ਬਲ ਹੈ, ਤਾਣ ਹੈ, ਦੂਜੇ ਪਾਸੇ ਸੂਰਮਾ ਬੜਾ ਵੱਡਾ ਹੈ, ਤੇ ਤੀਸਰੇ ਪਾਸੇ ਹਰ ਦਿਸ਼ਾ ਦੇ ਵਿੱਚ ਹਰ ਪਾਸੇ ਜਿਹੜੇ ਆਪਣੇ ਸਿਪਾਹੀ ਖੜੇ ਕੀਤੇ ਹੋਏ ਨੇ ਤੇ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਵੀ ਜਦੋਂ ਮਾਲਕ ਬਲ ਖੋਹਣ ਦੇ ਉੱਤੇ ਆਵੇ, ਲੈ ਕੇ ਜਾਣ ਦੇ ਉੱਤੇ ਆਵੇ, ਤੇ ਫਿਰ ਉਹਦਾ ਦੁਨੀਆ ਦਾ ਜਿਹੜਾ ਬਲ ਹੈ ਕਿਸੇ ਕੰਮ ਨਹੀਂ ਹੁੰਦਾ। ਹੁਣ ਦੂਸਰਾ ਸ਼ਲੋਕ, ਘਰੋਂ ਸ਼ਿਕਾਰੀ ਨਿਕਲਿਆ। ਸ਼ਿਕਾਰੀ ਕਹਿੰਦਾ ਮੈਂ ਸ਼ਿਕਾਰ ਕਰਨਾ ਹੈ ਤੇ ਜਿੱਥੇ ਮੈਂ ਨਿਸ਼ਾਨਾ ਲਾਵਾਂਗਾ ਨਾ, ਉਹ ਨਿਸ਼ਾਨਾ ਮੇਰਾ ਕਦੇ ਵੀ ਚੂਕਦਾ ਨਹੀਂ। ਆਪਣੇ ਭੱਥੇ 'ਚ ਤੀਰ ਪਾਈ ਘਰੋਂ ਨਿਕਲਿਆ, ਨਾਲ ਆਪਣੇ ਸ਼ਿਕਾਰੀ ਕੁੱਤੇ ਲਏ, ਇੱਕ ਹੱਥ ਦੇ ਵਿੱਚ ਜਾਲ ਪਕੜਿਆ ਤੇ ਜਾਲ ਪਕੜ ਕੇ ਸ਼ਿਕਾਰੀ ਕੁੱਤੇ ਲੈ ਕੇ ਤੀਰ ਭੱਥੇ ਦੇ ਵਿੱਚ ਪਾ ਕੇ ਤੁਰ ਪਿਆ, ਘਰੋਂ ਨਿਕਲਿਆ। ਜੰਗਲ ਦੇ ਵਿੱਚ ਵੇਖਿਆ ਵੀ ਹੁਣ ਇਸ ਜਗ੍ਹਾ ਦੇ ਉੱਤੇ ਜਾ ਕੇ ਮੈਂ ਹਿਰਨੀ ਦਾ ਸ਼ਿਕਾਰ ਕਰਨਾ ਹੈ। ਤੇ ਹਿਰਨੀ ਦਾ ਸ਼ਿਕਾਰ ਕਰਨ ਲਈ ਕੀ ਕੀਤਾ ਵੀ ਉਹਨੇ ਇੱਕ ਪਾਸੇ ਜਾਲ ਲਾ ਦਿੱਤਾ, ਦੂਜੇ ਪਾਸੇ ਆਪਣੇ ਸ਼ਿਕਾਰੀ ਕੁੱਤੇ ਖਿਲਾਰ ਦਿੱਤੇ ਤੇ ਜਿਸ ਪਾਸੇ ਜਾਲ ਲਾਇਆ ਸੀ ਉਹਦੇ ਤੋਂ ਨਾਲ ਦੀ ਦੂਸਰੀ ਦਿਸ਼ਾ ਦੇ ਵਿੱਚ ਉਹਨੇ ਅੱਗ ਬਾਲ ਦਿੱਤੀ ਤੇ ਚੌਥੇ ਪਾਸੇ ਆਪ ਖਲੋ ਗਿਆ।
ਵੀ ਜੇ ਕੋਈ ਸ਼ਿਕਾਰ ਅੰਦਰੋਂ ਨਿਕਲੇ, ਅੰਦਰ ਸਾਡੇ ਇਹਦੇ ਵਿੱਚ ਜਾਲ ਦੇ ਵਿੱਚ ਹੁੰਦਾ, ਅੰਦਰ ਹੁੰਦਾ, ਤੇ ਉਹ ਵਾਪਸ ਦੁਬਾਰਾ ਤੋਂ ਨਾ ਨਿਕਲ ਸਕੇ। ਉਹਨੇ ਹਿਰਨੀ ਵੇਖੀ ਆ, ਕਹਿੰਦਾ ਵੀ ਇਸ ਹਿਰਨੀ ਦਾ ਸ਼ਿਕਾਰ ਕਰਨਾ। ਉਹਨੇ ਆਪਣਾ ਪੂਰਾ ਤਾਮਝਾਮ ਕਰ ਲਿਆ, ਆਲੇ ਦੁਆਲੇ ਤੋਂ ਘੇਰਾ ਪਾ ਲਿਆ। ਹੁਣ ਹਿਰਨੀ ਦੇ ਕੋਲ ਕੋਈ ਨਿਕਲਣ ਦਾ ਤਰੀਕਾ ਨਹੀਂ ਸੀ। ਇੱਕ ਪਾਸੇ ਅੱਗ ਪਈ ਬਲਦੀ ਹੈ, ਦੂਸਰੇ ਪਾਸੇ ਜਾਲ ਪਿਆ ਵਿਛਿਆ, ਤੀਜੇ ਪਾਸੇ ਸ਼ਿਕਾਰੀ ਕੁੱਤੇ ਪਏ ਖਲੋਤੇ ਨੇ, ਤੇ ਚੌਥੇ ਪਾਸੇ ਉਹ ਆਪ ਬੰਦੂਕ ਲੈ ਕੇ ਖਲੋਤਾ ਪਿਆ, ਨਿਸ਼ਾਨਾ ਲਾ ਕੇ ਖਲੋਤਾ ਪਿਆ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਆਖਦੇ, ਵੇਖੋ ਜਦੋਂ ਕੋਈ ਨਿਮਾਣਾ ਜਿਹਾ ਹੋ ਕੇ ਉੱਥੇ ਅਰਦਾਸ ਪਿਆ ਕਰਦਾ ਹੈ, ਉਹਨੇ ਨਿਮਾਣੀ ਜਿਹੀ ਹੋ ਕੇ ਅਰਦਾਸ ਕੀਤੀ ਵੀ ਮਾਲਕਾ, ਮੇਰੇ ਕੋਲ ਬਚਣ ਦਾ ਕੋਈ ਤਰੀਕਾ ਨਹੀਂ, ਨਾ ਕੋਈ ਬਲ ਹੈ, ਮੈਂ ਕਿਹਦਾ ਮੁਕਾਬਲਾ ਕਰਾਂ? ਜੇ ਮੈਂ ਜਲ ਵੱਲ ਜਾਲ ਵੱਲ ਭੱਜਣੀ ਹੈ ਤੇ ਜਲ ਦੇ ਵਿੱਚ ਜਾਲ ਦੇ ਵਿੱਚ ਫਸ ਜਾਵਾਂਗੀ। ਜੇ ਮੈਂ ਕੁੱਤਿਆਂ ਤੋਂ ਬਚਣ ਦਾ ਯਤਨ ਕਰਾਂਗੀ ਤੇ ਉਹ ਸ਼ਿਕਾਰੀ ਕੁੱਤੇ ਨੇ, ਮੇਰੇ ਤੋਂ ਜ਼ਿਆਦਾ ਬਲਵਾਨ ਨੇ, ਉਹਨਾਂ ਮੈਨੂੰ ਪਕੜ ਲੈਣਾ। ਤੇ ਜੇ ਮੈਂ ਸ਼ਿਕਾਰੀ ਵੱਲ ਹੁੰਨੀ ਆ, ਉਹਦੇ ਹੱਥ ਦੇ ਵਿੱਚ ਬੰਦੂਕ ਹੈ, ਉਹਦੇ ਹੱਥ ਦੇ ਵਿੱਚ ਬਲ ਹੈ ਬੰਦੂਕ ਦਾ, ਉਹਨੇ ਗੋਲੀ ਮਾਰਨੀ ਹੈ, ਮੈਂ ਜ਼ਖਮੀ ਹੋ ਜਾਵਾਂਗੀ। ਅੱਗ ਵੱਲ ਜਾਨੀ ਆ, ਅੱਗ ਵੱਲ ਸੜਨ ਦਾ ਡਰ ਹੈ। ਹੁਣ ਤੇਰੇ ਅੱਗੇ ਅਰਦਾਸ ਇਹੀ ਹੈ ਵੀ ਹੁਣ ਅਜਿਹਾ ਬਲ ਬਖਸ਼, ਅਜਿਹੀ ਤਾਕਤ ਬਖਸ਼ ਵੀ ਮੈਂ ਇਸ ਤੋਂ ਬਚਾ ਹੋ ਸਕੇ। ਤੇ ਮੇਰੇ ਸਤਿਗੁਰੂ ਜੀ ਕਹਿਣ ਲੱਗੇ ਵੀ ਹੋਇਆ ਕੀ, ਇੰਨੇ ਸਮੇਂ ਤੱਕ ਜਿਸ ਜਗ੍ਹਾ ਤੇ ਸ਼ਿਕਾਰੀ ਖਲੋਤਾ ਸੀ ਨਾ, ਕਹਿੰਦੇ ਉਹਦੇ ਪੈਰਾਂ ਦੇ ਕੋਲ ਖੁੱਡ ਸੀ ਆ, ਖੁੱਡ ਦੇ ਵਿੱਚੋਂ ਸੱਪ ਨਿਕਲਿਆ, ਸੱਪ ਨੇ ਡੰਗ ਮਾਰਿਆ, ਥੋੜਾ ਜਿਹਾ ਦਰਦ ਹੋਇਆ, ਸ਼ਿਕਾਰੀ ਦਾ ਨਿਸ਼ਾਨਾ ਚੂਕ ਜਿਹੜਾ ਚੂਕ ਗਿਆ, ਹਿਰਨੀ ਦੀ ਲੱਗਣ ਦੇ ਬਜਾਏ ਜਿਹੜੀ ਗੋਲੀ ਹੈ ਸ਼ਿਕਾਰੀ ਕੁੱਤਿਆਂ ਦੇ ਜਾ ਲੱਗੀ। ਦੂਜੇ ਪਾਸੇ ਅਜਿਹਾ ਕੁਦਰਤ ਦਾ ਕੌਤਕ ਹੋਇਆ, ਹਵਾ ਚੱਲੀ, ਜਿਸ ਪਾਸੇ ਜਾਲ ਪਿਆ ਵਿਛਿਆ ਸੀ ਉਹ ਅੱਗ ਨੇ ਇੱਕੋ ਦਮ ਜਾਲ ਨੂੰ ਪਕੜਿਆ ਤੇ ਜਾਲ ਸੜ ਕੇ ਰੱਖ ਦਿੱਤਾ। ਤੇ ਮੇਰੇ ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਮਿਰਗੀ ਪੇਖੰਤ ਬਦਿਕ ਪ੍ਰਹਰੇਨ ਲਖਿਆ ਆਵਦਾ। ਮਿਰਗੀ ਵੇਖੀ ਇੱਕ, ਬਦਿਕ ਪ੍ਰਹਰੇਨ ਸ਼ਿਕਾਰੀ ਨੇ ਪਕੜਨ ਦੇ ਲਈ, ਲਖਿਆ ਆਵਦਾ ਵੀ ਅਨੇਕਾਂ ਯਤਨ ਕਰ ਲਏ, ਤੇ ਉਹ ਜਸਿਆ ਰਖੇਨ, ਜੇ ਉਹ ਮਾਲਕ ਪਰਮਾਤਮਾ ਰੱਖਣ ਤੇ ਆ ਜਾਵੇ ਨਾ, ਨਾਨਕ ਰੋਮ ਨਾ ਛੀਦੇ। ਤੇ ਕਹਿੰਦੇ ਕੋਈ ਦੁਨੀਆ ਦਾ ਕੋਈ ਅਜਿਹੀ ਤਾਕਤ ਨਹੀਂ ਜਿਹੜੀ ਉਹ ਮਾਲਕ ਦੀ ਤਾਕਤ ਦੇ ਅੱਗੇ ਕਿਸੇ ਦਾ ਵਾਲ ਵਿੰਗਾ ਵੀ ਕਰਕੇ ਰੱਖ ਦਵੇ। ਤੇ ਇਹ ਅਰਦਾਸ ਸਿੱਖ ਕਰਦਾ ਹੈ ਵੀ ਸਿੱਖ ਦਾ ਫਰਜ਼ ਇਹ ਬਣਦਾ ਵੀ ਤਾਂ ਅਰਦਾਸ ਕਰਦਾ ਵੀ ਮਾਲਕਾ ਠੀਕ ਹੈ, ਮੇਰੀਆਂ ਬਾਹਾਂ ਦੇ ਵਿੱਚ ਬਲ ਹੋਵੇਗਾ, ਮੇਰੀ ਜ਼ੁਬਾਨ ਦੇ ਵਿੱਚ ਬਲ ਹੋਵੇਗਾ, ਮੇਰੇ ਕੋਲ ਪੈਸਾ ਹੋਵੇਗਾ, ਮੇਰੇ ਕੋਲ ਦੁਨੀਆ ਦੇ ਪਦਾਰਥ ਹੋਣਗੇ, ਪਰ ਇਹ ਜਿਹੜੀ ਤਾਕਤ ਹੈ ਨਾ, ਇਹ ਤਾਕਤ ਤੇਰੀ ਤਾਕਤ ਦੇ ਅੱਗੇ ਕੁਝ ਵੀ ਨਹੀਂ ਹੈ।
ਜਿੰਨੇ ਸਮੇਂ ਤੱਕ ਬੰਦੇ ਕੋਲ ਆਪਣੀ ਤਾਕਤ ਹੈ, ਉਹਦੇ ਕੋਲ ਗੁਰੂ ਦੀ ਮੱਤ ਨਹੀਂ ਹੈ, ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਉਹ ਆਪਣੀ ਤਾਕਤ ਦਾ ਗਲਤ ਵਰਤੋਂ, ਜਾਇਜ਼ ਜਿਹੜਾ ਫਾਇਦਾ ਹੈ ਉਹ ਲੈਣਾ ਸ਼ੁਰੂ ਕਰ ਦਿੰਦਾ, ਨਜਾਇਜ਼ ਵਰਤੋਂ ਕਰਨੀ ਸ਼ੁਰੂ ਕਰ ਦਿੰਦੀ ਹੈ, ਲੋਕਾਂ ਨੂੰ ਡਰਾਉਣਾ ਸ਼ੁਰੂ ਕਰ ਦਿੰਦਾ। ਇਹੀ ਗੱਲ ਸੀ ਨਾ ਮਾਧੋ ਦਾਸ ਦੀ, ਜਿਹੜਾ ਹੁੰਦਾ ਸੀ ਉਹਨਾਂ ਨੂੰ ਲੋਕਾਂ ਲੋਕਾਂ ਨੂੰ ਡਰਾਉਂਦਾ ਸੀ, ਮਾਧੋ ਦਾਸ ਬੈਰਾਗੀ। ਮੇਰੇ ਸੱਚੇ ਪਾਤਸ਼ਾਹ ਜੀ ਗਏ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਜਾਂਦੇ ਨੇ ਤੇ ਜਾ ਕੇ ਪਲੰਗ ਦੇ ਉੱਤੇ ਬੈਠਦੇ। ਹੁਣ ਅੱਗੇ ਜਿਹੜੇ ਚੇਲੇ ਸਨ, ਚੇਲੇ ਚਪਟੇ ਵੀ ਬੜੇ ਤੇਜ਼ ਸਨ, ਸਾਰੇ ਜਾਦੂ ਮੰਤਰ ਸਿੱਖੇ ਹੋਏ ਸਨ। ਤੇ ਜਦੋਂ ਜਾਦੂ ਮੰਤਰ ਸਿੱਖੇ, ਉਹਨਾਂ ਨੇ ਪਹਿਲਾਂ ਆਪਣੀਆਂ ਸ਼ਕਤੀਆਂ ਦੀ ਵਰਤੋਂ ਕੀਤੀ, ਵੇਖਿਆ ਵੀ ਸ਼ਕਤੀ ਨਾ ਕੰਮ ਕੀਤੀ। ਜਾ ਕੇ ਦੱਸਿਆ ਮਾਧੋ ਦਾਸ ਬੈਰਾਗੀ ਨੂੰ ਵੀ ਕੋਈ ਸਾਧੂ ਆਇਆ, ਉਹ ਤੁਹਾਡੇ ਪਲੰਗ ਦੇ ਉੱਤੇ ਆ ਕੇ ਬੈਠਾ। ਕਿਉਂ? ਇਹ ਕਾਰਨ ਸੀ, ਕੋਈ ਵੀ ਪਲੰਗ ਦੇ ਉੱਤੇ ਆ ਕੇ ਬੈਠਦਾ ਸੀ, ਉਹ ਆਪਣੀਆਂ ਸ਼ਕਤੀਆਂ ਦੇ ਨਾਲ ਪਲੰਗ ਉਲਟਾ ਕਰ ਦਿੰਦਾ ਸੀ। ਫਿਰ ਅੱਗੋਂ ਆਖਦਾ ਸੀ, ਹੁਣ ਵਿਖਾ ਤੇਰਾ ਤਾਕਤ ਕਿੱਥੇ ਹੈ, ਹੁਣ ਵਿਖਾ ਤੇਰੀ ਭਗਤੀ ਕਿੱਥੇ ਹੈ, ਹੁਣ ਵਿਖਾ ਤੇਰੀ ਸ਼ਕਤੀ ਕਿੱਥੇ ਹੈ, ਵੇਖ ਮਾਧੋ ਦਾਸ ਦੇ ਪਾਸ ਕਿੰਨਾ ਬਲ ਹੈ। ਮਾਧੋ ਦਾਸ ਚਾਹੇ ਇਸ ਸ਼ਕਤੀਆਂ ਦੇ ਨਾਲ, ਰਿੱਧੀਆਂ ਸਿੱਧੀਆਂ ਦੇ ਨਾਲ ਕੁਝ ਵੀ ਕਰ ਸਕਦਾ ਹੈ। ਅੰਦਰ ਹੰਕਾਰ ਸੀ। ਤੇ ਮੇਰਾ ਬਾਬਾ ਜਦੋਂ ਜਾਂਦਾ ਉੱਥੇ, ਜਦੋਂ ਪਲੰਗ ਤੇ ਜਾ ਕੇ ਬੈਠਾ, ਉਹਦੇ ਸਿਪਾਹੀਆਂ ਨੇ ਜਾ ਕੇ ਦੱਸਿਆ, ਨਾਲ ਦੇ ਸਾਥੀਆਂ ਨੇ ਜਾ ਕੇ ਦੱਸਿਆ ਵੀ ਕੋਈ ਆਇਆ ਤੁਹਾਡੇ ਪਲੰਗ ਤੇ ਬੈਠਾ ਸੀ ਤਾਂ ਜ਼ੋਰ ਲਾ ਕੇ ਵੇਖ ਲਿਆ, ਹੁਣ ਤੁਸੀਂ ਵੇਖ ਲਓ ਵੀ ਤੁਹਾਡੇ ਹੱਥ ਦੇ ਵਿੱਚ ਹੈ। ਆਇਆ, ਬੜਾ ਜ਼ੋਰ ਲਾਇਆ ਰਿੱਧੀਆਂ ਸਿੱਧੀਆਂ ਦਾ, ਪਰ ਜਦੋਂ ਕੋਈ ਵੀ ਉੱਥੇ ਰਿੱਧੀ ਸਿੱਧੀ ਕੰਮ ਨਾ ਕੀਤੀ, ਕਿਉਂਕਿ ਜਿਹੜਾ ਮਾਲਕ ਪਰਮਾਤਮਾ ਦਾ ਸਿਮਰਨ ਕਰਦਾ ਜੇ ਨਾ, ਉਹਦੇ ਉੱਤੇ ਰਿੱਧੀਆਂ ਸਿੱਧੀਆਂ ਕਦੇ ਵੀ ਆਪਣਾ ਅਸਰ ਨਹੀਂ ਪਾਉਂਦੀਆਂ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਵੀ ਉਹਨਾਂ ਦੇ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਅੰਦਰ ਪਰਮਾਤਮਾ ਨੂੰ ਵਸਾ ਲਿਆ। ਤੇ ਮੇਰੇ ਸਤਿਗੁਰਾਂ ਨੇ ਬਚਨ ਕਹੇ, ਇਹ ਮਾਧੋ ਦਾਸ ਨੇ ਜ਼ੋਰ ਲਾਇਆ, ਜਦੋਂ ਕੋਈ ਚਾਰਾ ਨਾ ਵਿਖਿਆ ਨਾ, ਆਪਣੇ ਬਲ ਤੋਂ ਹੀਣਾ ਹੋ ਗਿਆ। ਫਿਰ ਕੀ ਕੀਤਾ ਵੀ ਹੁਣ ਕਹਿੰਦਾ ਵੀ ਹੁਣ ਤਾਂ ਇੱਕੋ ਇੱਕ ਬਚਣ ਦਾ ਤਰੀਕਾ ਵੀ ਚਰਨਾਂ ਦੇ ਵਿੱਚ ਡਿੱਗ। ਮਾਧੋ ਦਾਸ ਸਤਿਗੁਰਾਂ ਦੇ ਚਰਨਾਂ 'ਚ। ਸਤਿਗੁਰੂ ਪੁੱਛਦੇ ਕੌਣ ਹੈ? ਕਹਿਣ ਲੱਗਾ ਤੁਹਾਡਾ ਬੰਦਾ। ਤੇ ਬੰਦੇ ਦਾ ਅਰਥ ਹੁੰਦਾ ਹੈ ਗੁਲਾਮ। ਤੇ ਕਦੋਂ ਗੁਲਾਮ ਬਣਾਉਣਾ ਹੋਵੇ ਗੁਲਾਮ ਦਾ, ਵੇਖੋ ਗੁਲਾਮ ਦੀ ਆਪਣੀ ਕੋਈ ਨਹੀਂ ਚੱਲਦੀ, ਜੋ ਮਾਲਕ ਆਖੇਗਾ ਉਹੀ ਕੁਝ ਕਰਨਾ ਪੈਂਦਾ ਹੈ। ਤੇ ਸਤਿਗੁਰਾਂ ਨੇ ਗੱਲ ਆਖੀ, ਕਹਿਣ ਲੱਗੇ ਭਲਿਆ ਠੀਕ ਹੈ, ਤੂੰ ਗੁਲਾਮ ਹੈ, ਸੇਵਕ ਹੈ, ਤੇਰੇ ਕੋਲ ਰਿੱਧੀਆਂ ਨੇ ਸਿੱਧੀਆਂ ਨੇ, ਪਰ ਇਹਨਾਂ ਦੀ ਵਰਤੋਂ ਕਰਨੀ ਛੱਡ ਦੇ। ਤੈਨੂੰ ਇਹ ਰਿੱਧੀਆਂ ਸਿੱਧੀਆਂ ਤਾਂ ਮਿਲੀਆਂ ਸਨ, ਦੁਨੀਆ ਦਾ ਭਲਾ ਕਰ ਸਕਦਾ ਸੈਂ।
ਜੇਕਰ ਆਸਰਾ ਤੱਕਣਾ ਹੀ, ਮਾਲਕ ਦਾ ਆਸਰਾ ਤੱਕ। ਸੱਚ ਜਾਣਿਓ, ਉਹਦੇ ਤੋਂ ਬਾਅਦ ਉਹੀ ਬੰਦਾ ਸਿੰਘ ਜਿਹਨੂੰ ਮਾਲਕ ਨੇ ਬਹਾਦਰ ਦਾ ਖਿਤਾਬ ਦਿੱਤਾ ਹੈ, ਨੰਦੇੜ ਦੀ ਧਰਤੀ ਤੋਂ ਤੋਰਦੇ ਨੇ, ਦਿੱਲੀ ਤੋਂ ਲੈ ਕੇ ਉਹਨੇ ਫਿਰ ਗੁਰਦਾਸਪੁਰ ਦੇ ਨੰਗਲ ਦੀ ਗੜ੍ਹੀ ਤੱਕ ਉਹਨੇ ਇੱਟ ਦੇ ਨਾਲ ਇੱਟ ਖੜਕਾ ਕੇ ਰੱਖ ਦਿੱਤੀ ਸੀ। ਭਾਵੇਂ ਉਹ ਕਿਸੇ ਜਗ੍ਹਾ ਦੇ ਉੱਤੇ ਜ਼ੁਲਮ ਪਿਆ ਹੁੰਦਾ ਹੈ, ਜ਼ੁਲਮ ਦਾ ਟਾਕਰਾ ਪਿਆ ਕਰਦਾ ਹੈ। ਭਾਵ ਜਦੋਂ ਉਹ ਮਾਲਕ ਤਾਕਤ ਦਿੰਦਾ ਹੈ ਨਾ, ਮਾਲਕ ਦੇ ਕੋਲੋਂ ਅਸੀਂ ਤਾਕਤ ਲੈਂਦੇ ਹਾਂ, ਮਾਲਕ ਤਾਕਤ ਦਿੰਦਾ ਹੈ ਤੇ ਉਹ ਤਾਕਤ ਦੀ ਬੰਦਾ ਸਹੀ ਵਰਤੋਂ ਕਰਨੀ ਸ਼ੁਰੂ ਕਰ ਦਿੰਦਾ। ਜਦੋਂ ਬੰਦੇ ਕੋਲ ਆਪਣੀ ਤਾਕਤ ਆ ਜਾਵੇ ਤੇ ਉਹ ਤਾਕਤ ਦੀ ਗਲਤ ਵਰਤੋਂ ਕਰਦਾ ਹੈ। ਤੇ ਇਸੇ ਕਰਕੇ ਸਿੱਖ ਅਰਦਾਸ ਪਿਆ ਕਰਦਾ, ਕਹਿੰਦਾ ਮਾਲਕਾ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਮਾਲਕਾ ਜਿਹਦੇ ਕੋਲ ਦੁਨੀਆ ਦੀ ਤਾਕਤ ਨਹੀਂ, ਜਿਹਦੇ ਪਰਥਾਏ ਦੁਨੀਆ ਦਾ ਕੋਈ ਸਤਿਕਾਰ ਨਹੀਂ ਹੈ, ਤੂੰ ਉਹਨੂੰ ਸਤਿਕਾਰ ਵੀ ਦੇਣਾ ਤੇ ਦੂਜੀ ਗੱਲ ਤੂੰ ਉਹਨੂੰ ਅਜਿਹਾ ਬਲ ਬਖਸ਼ਣਾ, ਅਜਿਹੀ ਤਾਕਤ ਦੇਣਾ ਜਿਹੜਾ ਦੁਨੀਆ ਦੇ ਭਲਾ ਕਰਨ ਤੱਕ ਉਹ ਜਿਹੜੀ ਕਾਰਜ ਕਰਦੀ ਹੈ। ਦੋ ਸ਼ਬਦ ਆਪਾਂ ਹੋਰ ਪੜ੍ਹੀਏ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੜ੍ਹੋ। ਕਹਿੰਦੇ ਜਦੋਂ ਬੰਦਾ ਦੁਨੀਆ ਦੀ ਤਾਕਤ ਲਾ ਕੇ ਨਾ ਬਿਲਕੁਲ ਤਾਕਤ ਖਤਮ ਹੋ ਜਾਵੇ ਤੇ ਬੰਦਿਆਂ ਨੂੰ ਹਰ ਪਾਸੇ ਜਿਹੜੇ ਬੰਧਨ ਨੇ, ਮੁਸ਼ਕਲਾਂ ਨੇ, ਮੁਸ਼ਕਲਾਂ ਆ ਕੇ ਘੇਰਾ ਪਾ ਕੇ ਖਲੋ ਜਾਣ, ਉਸ ਸਮੇਂ ਕੁਝ ਨਾ ਸਰਦਾ ਹੋਵੇ, ਕੁਝ ਵੀ ਨਾ ਹੁੰਦਾ ਹੋਵੇ, ਦੁਨੀਆ ਦੀ ਤਾਕਤ ਖਤਮ ਹੋ ਗਈ, ਪੈਸੇ ਦੀ ਤਾਕਤ ਖਤਮ ਹੋ ਗਈ, ਘਰ ਪਰਿਵਾਰ ਦੀ, ਰਿਸ਼ਤੇਦਾਰਾਂ ਦੀ ਤਾਕਤ ਖਤਮ ਹੋ ਗਈ ਤੇ ਅੱਤ ਦੀ ਮੁਸ਼ਕਲ ਉਸ ਸਮੇਂ ਬਣੀ ਪਈ ਹੈ। ਤੇ ਜਦੋਂ ਅੱਤ ਦੀ ਮੁਸ਼ਕਲ ਬਣੀ ਵੀ ਵੇਖਿਆ ਵੀ ਹੁਣ ਕੋਈ ਯਤਨ ਨਹੀਂ, ਕਹਿੰਦੇ ਹੈ ਉਸ ਸਮੇਂ ਇੱਕ ਤਰੀਕਾ ਹੈ, ਉਹ ਤਰੀਕਾ ਇਹ ਹੈ ਤੂੰ ਮਾਲਕ ਦੇ ਅੱਗੇ ਅਰਦਾਸ ਕਰ, ਮਾਲਕਾ ਕਿਰਪਾ ਕਰ ਮੈਨੂੰ ਅਜਿਹਾ ਕੋਈ ਬਲ ਬਖਸ਼ ਜਿਹੜਾ ਮੈਂ ਇਸ ਮੁਸ਼ਕਲਾਵਾਂ ਦਾ ਟਾਕਰਾ ਕਰ ਸਕਾਂ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋ। ਬੇਨਤੀ ਪਏ ਕਰਦੇ ਨਾ ਵੀ ਮਾਲਕਾ ਜਿਵੇਂ ਤੂੰ ਗੱਜ ਦਾ ਸਹਾਈ ਬਣਿਆ ਸੈਂ, ਹਾਥੀ ਦਾ ਸਹਾਈ ਬਣਿਆ ਸੈਂ ਪਾਣੀ ਦੇ ਵਿੱਚ, ਇਸ ਤਰ੍ਹਾਂ ਤੇਰੀ ਮੇਰੀ ਤੇਰੇ ਅੱਗੇ ਅਰਦਾਸ ਹੈ। ਕਿਉਂ ਇਸ ਟਾਈਮ ਹੁਣ ਕੋਈ ਵੀ ਤਾਕਤ, ਦੁਨੀਆ ਦੀ ਤਾਕਤ ਨਹੀਂ ਕੰਮ ਪਈ ਕਰਦੀ, ਇਹ ਸਭ ਨਿਠੱਲ ਹੋ ਕੇ ਬਹਿ ਗਈਆਂ ਨੇ, ਬਿਲਕੁਲ ਖਤਮ ਹੋ ਕੇ ਬਹਿ ਗਈਆਂ ਨੇ। ਤੇ ਜਦੋਂ ਤੁਸੀਂ ਸੱਚੇ ਮਨ ਦੇ ਨਾਲ ਨਿਤਾਣੇ ਜੇ ਹੋ ਕੇ, ਨਿਮਾਣੇ ਜੇ ਹੋ ਕੇ ਗੁਰੂ ਦੇ ਅੱਗੇ ਅਰਦਾਸ ਕਰੋਗੇ ਨਾ, ਸੱਚ ਜਾਣਿਓ ਗੁਰੂ ਤੁਹਾਡੀ ਅਰਦਾਸ ਸੁਣਦਾ ਜੇ। ਅਰਦਾਸ ਸੁਣ ਕੇ ਫਿਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਵੀ ਉਹਨਾਂ ਨੇ ਫਿਰ ਗੁਰੂ ਨੇ ਬਖਸ਼ਿਸ਼ ਕੀਤੀ, ਪਰਮਾਤਮਾ ਨੇ ਰਹਿਮਤ ਕੀਤੀ, ਅਜਿਹਾ ਬਲ ਦੇ ਦਿੱਤਾ ਵੀ ਜਿਸ ਬਲ ਦੇ ਨਾਲ ਜਿੰਨੀਆਂ ਮੁਸ਼ਕਲਾਂ ਸਨ ਸਾਰੀਆਂ ਮੁਸ਼ਕਲਾਂ ਵਾ ਖਤਮ ਹੋ ਗਈਆਂ, ਦੌੜ ਗਈਆਂ, ਭੱਜ ਗਈਆਂ। ਫਿਰ ਕੀ ਹੋਇਆ? ਬਲ ਹੋਆ ਬੰਧਨ ਛੁੱਟੇ ਸਭ ਕੁਝ ਹੋਤ ਉਪਾਏ।
ਤੇ ਮਾਲਕ ਕਹਿਣ ਲੱਗੇ ਵੀ ਬਲ ਆਇਆ, ਬੰਧਨ ਛੁੱਟ ਗਏ ਤੇ ਜੋ ਕੁਝ ਨਹੀਂ ਸੀ ਹੋ ਰਿਹਾ ਉਹ ਵੀ ਕੁਝ ਹੋਣ ਲੱਗ ਪਿਆ। ਕਿਉਂ? ਕਿਉਂਕਿ ਗੁਰੂ ਨੇ ਕਿਰਪਾ ਕਰ ਦਿੱਤੀ, ਗੁਰੂ ਨੇ ਹੁਣ ਤਾਣ ਦੇ ਦਿੱਤਾ। ਤੇ ਮਾਲਕ ਪਰਮਾਤਮਾ ਦਾ ਇਹ ਸੁਭਾਅ ਜੇ, ਜਦੋਂ ਕੋਈ ਸੱਚੇ ਮਨ ਦੇ ਨਾਲ ਮਾਲਕ ਦੇ ਕੋਲ ਆਉਂਦਾ ਹੈ ਨਾ, ਇਹਦੇ ਅੱਗੇ ਫਰਿਆਦ ਕਰਦਾ ਹੈ। ਠੀਕ ਹੈ, ਦੁਨੀਆ ਦੀਆਂ ਤਾਕਤਾਂ ਸਾਡੇ ਕੋਲ ਹੋ ਸਕਦੀਆਂ ਨੇ, ਉੱਚੀਆਂ ਪਦਵੀਆਂ ਦਾ ਤਾਕਤਾਂ ਹੋ ਸਕਦੀਆਂ ਨੇ, ਕਿ ਔਰੰਗਜ਼ੇਬ ਦੇ ਕੋਲ ਤਾਕਤ ਨਹੀਂ ਸੀ, ਬਹੁਤ ਜ਼ਿਆਦਾ ਤਾਕਤ ਸੀ। ਸਤਿਗੁਰਾਂ ਦੇ ਪਰਿਵਾਰ ਨੂੰ ਵੀ ਸ਼ਹਾਦ ਸ਼ਹੀਦ ਕਰਵਾ ਦਿੱਤਾ, ਅਨੇਕਾਂ ਪਿਆਰੇ ਸਿੱਖ ਸ਼ਹੀਦ ਹੁੰਦੇ ਪਏ ਨੇ, ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ। ਪਰ ਫਿਰ ਵੀ ਕੀ ਹੋਇਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਕੜ ਸਕਿਆ? ਨਹੀਂ ਪਕੜ ਸਕਿਆ। ਤੇ ਜਦੋਂ ਮੇਰੇ ਸਤਿਗੁਰਾਂ ਨੇ ਦੀਨੇ ਕਾਂਗੜ ਤੋਂ ਚਿੱਠੀ ਲਿਖੀ ਹੈ, ਤੇ ਜਦੋਂ ਉਹਨੇ ਉਹ ਚਿੱਠੀ ਨੂੰ ਪੜ੍ਹਿਆ ਨਾ, ਜਫਰਨਾ ਜਫਰਨਾਮੇ ਨੂੰ ਪੜ੍ਹਿਆ, ਤੇ ਜਫਰਨਾਮੇ ਨੂੰ ਪੜ੍ਹ ਕੇ ਹੁਣ ਅਜਿਹਾ ਸਮਾਂ ਉਹਦੇ ਤੇ ਆ ਗਿਆ ਸੀ ਜਦੋਂ ਉਹਨੇ ਆਪਣੇ ਪਾਪਾਂ ਦਾ ਪਸ਼ਚਾਤਾਪ ਕੀਤਾ, ਵੇਖਿਆ ਵੀ ਹੁਣ ਪਾਪਾਂ ਦਾ ਘੜਾ ਭਰ ਗਿਆ, ਹੁਣ ਮੇਰੀ ਮੌਤ ਨਹੀਂ ਹੋ ਰਹੀ। ਤਾਂ ਉਹਦੇ ਵਿੱਚ ਉਹਨਾਂ ਬਚਨ ਲਿਖੇ ਸਨ ਮੇਰੇ ਸਤਿਗੁਰਾਂ ਨੇ, ਕਹਿਣ ਲੱਗੇ ਜਿੰਨੇ ਸਮੇਂ ਤੱਕ ਤੂੰ ਫਤਿਹ ਨਹੀਂ ਬੁਲਾਵੇਂਗਾ, ਓਨੇ ਸਮੇਂ ਤੱਕ ਤੇਰੀ ਜਿਹੜੀ ਮੌਤ ਹੈ ਉਹ ਸੁਹੇਲੀ ਨਹੀਂ ਹੋ ਸਕਦੀ। ਇਹਦੀ ਧੀ ਨੇ ਆਖਿਆ ਸੀ, ਪਿਤਾ ਜੀ ਤੁਸੀਂ ਫਤਿਹ ਬੁਲਾਓ। ਉਹ ਕਹਿੰਦਾ ਵੀ ਨਹੀਂ, ਮੈਂ ਕਿਉਂ ਬੁਲਾਵਾਂ? ਉਹ ਕਹਿੰਦੇ ਠੀਕ ਹੈ, ਤੁਹਾਡਾ ਹੰਕਾਰ ਇੱਕ ਪਾਸੇ ਹੋ ਸਕਦਾ, ਤੁਸੀਂ ਦੁਨੀਆ ਦੇ ਬਾਦਸ਼ਾਹ ਹੋ ਸਕਦੇ ਹੋ, ਪਰ ਇਸ ਗੱਲ ਦਾ ਧਿਆਨ ਰੱਖਿਆ ਜੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੋ ਜਹਾਨਾਂ ਦਾ ਵਾਲੀ ਜੇ। ਉਹ ਕਹਿੰਦਾ ਵੀ ਮੈਂ ਫਤਿਹ ਨਹੀਂ ਬੁਲਾ ਸਕਦਾ, ਕੇਵਲ ਮੈਂ ਲਿਖ ਸਕਣਾ ਵਾਂ। ਉਹਨੇ ਫਿਰ ਲਿਖਿਆ ਤੇ ਕਹਿੰਦੇ ਉਹਦੀ ਮੌਤ ਹੋਈ ਆ। ਸੋ ਕਹਿਣ ਤੋਂ ਭਾਵ ਇਹ ਆ ਵੀ ਦੁਨੀਆ ਦਾ ਜਿਹੜਾ ਤਾਕਤ ਹੈ ਨਾ, ਠੀਕ ਹੈ, ਉਸ ਤਾਕਤ ਦੇ ਨਾਲ ਤੁਸੀਂ ਡਰਾ ਸਕਦੇ ਹੋ, ਲੋਕਾਂ ਤੋਂ ਆਪਣਾ ਸਤਿਕਾਰ ਕਰਾ ਸਕਦੇ ਹੋ, ਪਰ ਜਦੋਂ ਉਹ ਮਾਲਕ ਪਰਮਾਤਮਾ ਤਾਕਤ ਦਿੰਦਾ, ਫਿਰ ਦੁਨੀਆ ਦੀਆਂ ਤਾਕਤਾਂ ਸਭ ਤਾਕਤਾਂ ਖਤਮ ਹੋ ਜਾਂਦੀਆਂ, ਸਭ ਇੱਕ ਪਾਸੇ ਰਹਿ ਜਾਂਦੀਆਂ ਨੇ। ਫਿਰ ਦੁਨੀਆ ਦੀ ਕੋਈ ਤਾਕਤ ਕੰਮ ਨਹੀਂ ਕਰਦੀ ਉਸ ਜਗ੍ਹਾ ਤੇ। ਇਸੇ ਤਰ੍ਹਾਂ ਇਸੇ ਕਰਕੇ ਸਿੱਖ ਹਰ ਰੋਜ਼ ਅਰਦਾਸ ਕਰਦਾ, ਮਾਲਕਾ ਮੇਰੇ ਕੋਲ ਆਪਣੀ ਤਾਕਤ ਹੈ ਹੀ ਨਹੀਂ, ਕਿਰਪਾ ਇਹ ਕਰ ਵੀ ਮੇਰੇ ਕੋਲ ਆਪਣੀ ਤਾਕਤ ਨਹੀਂ, ਮੇਰੇ ਕੋਲ ਆਪਣਾ ਬਲ ਨਹੀਂ, ਤੇਰੇ ਅੱਗੇ ਅਰਦਾਸ ਇਹ ਹੈ ਵੀ ਤੂੰ ਨਿਤਾਣਿਆਂ ਦਾ ਤਾਣ ਵੀ ਹੈ, ਵੀ ਜਿਹਨੂੰ ਦੁਨੀਆ ਸਤਿਕਾਰ ਨਹੀਂ ਦਿੰਦੀ, ਜਿਹਨੂੰ ਦੁਨੀਆ ਤੇ ਕੋਈ ਬਲ ਨਹੀਂ ਮਿਲਦਾ, ਤੂੰ ਉਹਨੂੰ ਵੀ ਤਾਕਤ ਦੇਣ ਵਾਲਾ ਹੈ। ਮਾਲਕਾ ਮੇਰੇ ਤੇ ਕਿਰਪਾ ਕਰ, ਮੈਂ ਤੇਰੇ ਕੋਲ ਨਿਤਾਣਾ ਜਿਹਾ ਬਣ ਕੇ ਆਇਆ ਵਾਂ, ਬਿਲਕੁਲ ਨਿਤਾਣਾ ਬਣ ਕੇ ਆਇਆ ਵਾਂ, ਹੁਣ ਕਿਰਪਾ ਕਰ ਮੈਨੂੰ ਵੀ ਬਲ ਬਖਸ਼, ਬਲ ਕੀ ਬਖਸ਼, ਤੇਰਾ ਮੈਂ ਨਾਮ ਸਿਮਰਦਾ ਰਵਾਂ। ਇਹ ਅਰਦਾਸ ਕਰੀਏ ਮਾਲਕ ਦੇ ਅੱਗੇ, ਬਲ ਬਖਸ਼ ਮੈਂ ਅੰਮ੍ਰਿਤ ਵੇਲੇ ਉੱਠਾਂ, ਬਲ ਬਖਸ਼ੋ ਮੈਂ ਤੁਹਾਡਾ ਸਿਮਰਨ ਕਰਾਂ, ਬਲ ਬਖਸ਼ੋ ਮੈਂ ਤੁਹਾਡੇ ਦਰ ਦੀ ਹਾਜ਼ਰੀ ਭਰਾਂ। ਮੰਗਣਾ ਤੇ ਬਲ ਹੀ ਹੈ ਨਾ, ਬਲ ਕਿਹੋ ਜਿਹਾ ਵੀ ਹੋ ਸਕਦਾ। ਜ਼ਰੂਰੀ ਹੈ ਥੋੜਾ ਵੀ ਆਖਣਾ ਮੈਨੂੰ ਬਾਹਾਂ ਦੇ ਵਿੱਚ ਇੰਨਾ ਜ਼ੋਰ ਦੇ ਦੇ। ਇਹ ਤਾਂ ਬੰਦਾ ਖੁਰਾਕ ਖਾਵੇ, ਦੁਨੀਆ ਦਾ ਜਿੰਨਾ ਮਰਜ਼ੀ ਬਲ ਇਕੱਠਾ ਕਰ ਸਕਦਾ।
ਪਰ ਇਹ ਬਾਹਾਂ ਦਾ ਜ਼ੋਰ, ਇਹ ਸਭ ਕੁਝ ਇੱਥੇ ਰਹਿ ਜਾਣਾ। ਪੈਸੇ ਦੀ ਤਾਕਤ, ਦੁਨੀਆ ਦੀ ਤਾਕਤ, ਇਹ ਬਲ ਜਿਹੜਾ ਹੈ, ਇਹ ਸਭ ਕੁਝ ਇੱਥੇ ਰਹਿ ਜਾਣਾ ਹੈ। ਤੇ ਮਾਲਕ ਪਰਮਾਤਮਾ ਜੋ ਤਾਕਤ ਦਿੰਦਾ ਹੈ ਨਾ, ਉਹਦੇ ਨਾਲ ਬੰਦੇ ਦੇ ਅੰਦਰ ਜਿਹੜੀ ਚੰਗਿਆਈ ਹੈ, ਚੰਗਿਆਈ ਪੈਦਾ ਹੁੰਦੀ ਹੈ। ਚੰਗੇ ਗੁਣਾਂ ਨੂੰ ਆਪਣੀ ਜ਼ਿੰਦਗੀ 'ਚ ਬੰਦਾ ਧਾਰਨ ਕਰਦਾ। ਮਾਲਕ ਦੇ ਅੱਗੇ ਫਰਿਆਦ ਕਰੀਏ, ਸੱਚੇ ਪਾਤਸ਼ਾਹ ਤੇਰੇ ਅੱਗੇ ਇਹੀ ਅਰਦਾਸ ਹੈ, ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਕਿਰਪਾ ਕਰ ਮੈਨੂੰ ਆਪਣਾ ਤੂੰ ਬਲ ਬਖਸ਼, ਤਾਂ ਜੋ ਤੇਰਾ ਸਿਮਰਨ ਕਰਦੇ ਰਵਾਂ, ਭਗਤ ਬੰਦਗੀ ਕਰਦੇ ਰਹੀਏ ਜੀ। ਬੁਲਾਓ ਜੀ।